ਪਤਾ ਕੀ ਹੈ ਜੀ, ਤਿੰਨ ਤੋਂ ਚਾਰ ਮਹੀਨੇ ਹੋ ਗਏ ਬੱਚਿਆਂ ਨੂੰ ਆਉਂਦਿਆਂ ਨੂੰ। ਹੁਣ ਵੇਖਦੇ ਆ ਮਾਹੌਲ, ਹਰ ਕੋਈ ਇੱਥੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਇਹ ਜੋ ਤੁਸੀਂ ਹੁਣ ਦੇਖ ਰਹੇ ਹੋਗੇ ਗਰਾਊਂਡ ਪਿੰਡ ਬੰਗੀ ਦੀਪਾ ਦਾ ਗਾ, ਤੇ ਇੱਥੇ ਬੱਚਿਆਂ ਦੇ ਜਨਮ ਦਿਨ ਜਿਹੜੀ ਸੀਰੀਜ਼ ਚੱਲ ਰਹੀ ਹੈ ਮਨਾਉਣ ਦੀ, ਉਹਦੇ ਵਿੱਚ ਇੱਕ ਨਵਾਂ ਆਇਆ ਜਾ ਰਿਹਾ, ਉਹਦਾ ਨਾਮ ਹੈਗਾ ਦਿਲਜਾਨ ਤੇ ਅਰਮਾਨ। ਤੇ ਜਿਹੜੇ ਇਹਨਾਂ ਦੇ ਪਿਤਾ ਜੀ ਨੇ, ਉਹ ਮਲੇਸ਼ੀਆ ਦੇ ਵਿੱਚ ਮਤਲਬ ਕੰਮ ਕਰਦੇ ਨੇ, ਤੇ ਜਿਹੜਾ ਲਾਸਟ ਟਾਈਮ ਇੱਥੇ ਇੱਕ ਰੋਜ਼ਾ ਟੂਰਨਾਮੈਂਟ ਹੋਇਆ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਸਹਿਯੋਗ ਪਾਇਆ ਸੀ ਤੇ ਲਗਾਤਾਰ ਸਾਡੇ ਲਾਈਵ ਦੇ ਨਾਲ ਉਹ ਜੁੜੇ ਵੀ ਰਹੇ ਸੀ। ਤੇ ਇਹਦਾ ਕਾਰਨ ਪਹਿਲਾਂ ਵੀ ਕਈ ਵਾਰ ਦੱਸਿਆ, ਦੁਬਾਰੇ ਦੱਸ ਦਿੰਦੇ ਆ ਵੀ ਜਿਹੜੇ ਬੱਚੇ ਇਹ ਡੇਢ ਦੋ ਸਾਲਾਂ ਦੇ ਵਿੱਚ ਇੱਕ ਦੋ ਬੱਚਿਆਂ ਤੋਂ ਸ਼ੁਰੂ ਹੋ ਕੇ ਕੰਮ ਅੱਸੀ ਪਚਾਸੀ ਸੌ ਦੇ ਕਰੀਬ ਬੱਚੇ ਪਹੁੰਚ ਚੁੱਕੇ ਆ ਇਹ, ਤੇ ਪੱਚੀ ਤੀਹ ਕੁੜੀਆਂ ਇੱਥੇ ਗਰਾਊਂਡ ਦੇ ਵਿੱਚ ਆਉਣ ਲੱਗ ਗਈਆਂ। ਉਹਨਾਂ ਦਾ ਕਰਕੇ ਇਹ ਜਿਹੜੇ ਬੱਚੇ ਮਸ਼ਹੂਰ ਹੋ ਗਏ ਆਪਦੀ ਮਿਹਨਤ ਦੇ ਸਦਕੇ, ਤਾਂ ਪਿੰਡ ਦੇ ਲੋਕ ਹੁਣ ਆਪਣੇ ਬੱਚਿਆਂ ਦੇ ਜਨਮ ਦਿਨ ਇਹਨਾਂ ਨਾਲ ਸੈਲੀਬ੍ਰੇਟ ਕਰਨ ਆਉਂਦੇ ਆ, ਤੇ ਇਸੇ ਬਹਾਨੇ ਇਹਨਾਂ ਨੂੰ ਥੋੜ੍ਹੀ ਖੁਸ਼ੀ ਵੀ ਮਿਲਦੀ ਆ, ਤੇ ਖਾਣ ਪੀਣ ਦੇ ਲਈ ਫਰੂਟ ਜਾਂ ਛੋਲੇ ਜਾਂ ਉਹ ਚੀਜ਼ਾਂ ਵੀ ਦਿੱਤੀਆਂ ਜਾਂਦੀਆਂ ਨੇ। ਤੇ ਆਪਾਂ ਜਿਹੜੇ ਇਹਨਾਂ ਦੇ ਕੋਚ ਨੇ ਗਗਨ, ਉਹਨਾਂ ਨਾਲ ਥੋੜ੍ਹੀ ਗੱਲ ਕਰਾਂਗੇ, ਉਸ ਤੋਂ ਬਾਅਦ ਪਰਿਵਾਰ ਨਾਲ ਵੀ ਗੱਲ ਕਰਾਂਗੇ। ਕੀ ਹਾਲ ਚਾਲ ਹੈ ਜੀ?
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਕਬੱਡੀ ਕੋਚ ਗਗਨ ਤੇ ਮੇਰੀ ਪੂਰੀ ਟੀਮ ਵੱਲੋਂ ਜਿੰਨੇ ਵੀ ਸੱਜਣ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਈ ਭੁੱਲਰ ਜੀ, ਅੱਜ ਇਕੱਠੇ ਹੋਏ ਆ, ਸਾਡੇ ਦੋ ਸਟੂਡੈਂਟ ਹੈ ਦਿਲਜਾਨ ਤੇ ਰਮਾਨ।
ਹਾਂਜੀ।
ਅੱਜ ਸਪੈਸ਼ਲ ਦਿਨ ਹੈ, ਇਹਨਾਂ ਦਾ ਜਨਮ ਦਿਨ ਹੈ, ਠੀਕ ਹੈ। ਦੋਨੇ ਸਕੇ ਭਰਾ ਹੈਗੇ।
ਅੱਛਾ ਜੀ।
ਇੱਕ ਦਿਨ ਇਹਨਾਂ ਦਾ ਬਰਥ ਹੋਇਆ ਹੈਗਾ।
ਹੂੰ ਹੂੰ ਇੱਥੇ ਆ ਜਾਓ।
ਤੇ ਆਜੋ ਪੁੱਤ, ਤੁਸੀਂ ਆਜੋ। ਭੁੱਲਰ ਜੀ, ਧੰਨਵਾਦ ਕਰਦੇ ਆ ਇਹਨਾਂ ਦੇ ਪਰਿਵਾਰ ਦਾ। ਸਾਡੇ ਬਾਈ ਸਤਨਾਮ ਮਲੇਸ਼ੀਆ, ਉਹਨਾਂ ਦਾ ਪਰਿਵਾਰ, ਭਾਬੀ ਜੀ, ਉਹਨਾਂ ਦੇ ਫਾਦਰ ਜੀ ਪਹੁੰਚੇ ਆ।
ਅੱਛਾ ਜੀ।
ਜਿਨ੍ਹਾਂ ਦਾ ਪਹੁੰਚਣ ਦੇ ਲਈ ਧੰਨਵਾਦ ਕਰਦੇ ਆ।
ਇੱਥੇ ਅੱਗੇ ਆ ਜਾਓ, ਅੱਗੇ ਆ ਜਾਓ, ਸੰਗ ਨਾ ਬਣ।
ਜਿਨ੍ਹਾਂ ਦਾ ਧੰਨਵਾਦ ਕਰਦੇ ਆ ਵੀਰੇ, ਇਹਨਾਂ ਨੇ ਜ਼ਰੂਰੀ ਸਮਝਿਆ ਸਾਡੇ ਨਾਲ ਜਨਮ ਦਿਨ ਸੈਲੀਬ੍ਰੇਟ ਕਰਨਾ, ਤੇ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹੂੰ ਹੂੰ
ਤੇ ਇੰਨੇ ਬੱਚੇ ਆ ਬਾਈ, ਸਾਰੇ ਦਿਲੋਂ ਕਾਮਨਾ ਕਰਦੇ ਆ ਨਹੀਂ ਲੰਮੀ ਉਮਰ ਹੋਵੇ।
ਕੀ ਨਾ ਕੀ ਨਾਮ ਹੈ ਤੇਰਾ?
ਦਿਲਜਾਨਪ੍ਰੀਤ ਸਿੰਘ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ?
ਦੋ ਤਿੰਨ ਮਹੀਨੇ ਹੋ ਗਏ।
ਕੀ ਕੀ ਖੇਡਦਾ ਹੁਣ?
ਕਬੱਡੀ।
ਡੇਲੀ ਆਉਣਾ ਹੁਣ?
ਹਾਂਜੀ।
ਹੁਣ ਸਾਹ ਸੂਹ ਚੜਦਾ, ਥੱਕਦਾ, ਭੱਜਦਾ?
ਨਹੀਂ ਜੀ। ਹਾਂਜੀ।
ਤੇ ਕਿਵੇਂ ਖੜਾਉਂਦਾ ਇੱਥੇ ਬਾਈ ਇਹ ਗਗਨ?
ਵਧੀਆ ਖਿਡਾਉਂਦੇ ਆ ਜੀ।
ਸੱਟ ਸੁੱਟ ਤਾਂ ਨਹੀਂ ਵੱਜੀ ਕੋਈ?
ਨਹੀਂ ਜੀ।
ਅੱਛਾ, ਤੇ ਜਨਮ ਦਿਨ ਮਨਾਉਣ ਦਾ ਅੱਜ ਇੱਥੇ ਪਹਿਲਾਂ ਘਰੇ ਮਨਾਉਂਦੇ ਹੁੰਦੇ ਸੀ? ਤੇ ਦੂਸਰੇ ਦਾ ਤੇਰਾ ਕੀ ਨਾਮ?
ਹਾਂ ਪੁੱਤ, ਬੋਲ।
ਦ ਅਰਮਾਨਪ੍ਰੀਤ ਸਿੰਘ।
ਅਰਮਾਨਪ੍ਰੀਤ ਸਿੰਘ। ਅੱਛਾ, ਤੇਰੀ ਕਿੰਨੇ ਸਾਲ ਉਮਰ ਆ?
ਗਿਆਰਾਂ ਜੀ।
ਤੇ ਕਿੰਨੇ ਮਹੀਨੇ ਹੋਏ ਖੇਡਦੇ ਨੂੰ?
ਦੋ ਤਿੰਨ ਮਹੀਨੇ ਹੋ ਗਏ।
ਇੱਥੇ ਹੁਣ ਵਧੀਆ ਖੜਾਉਂਦਾ ਬਾਈ ਗਗਨ ਨੇ?
ਹਾਂਜੀ।
ਕੋਈ ਸੱਟ ਸੁੱਟ ਤਾਂ ਨਹੀਂ ਵੱਜੀ ਕਦੇ?
ਨਹੀਂ ਜੀ।
ਤੇ ਘਰੇ ਜਿਹੜਾ ਜਨਮ ਦਿਨ ਮਨਾਉਂਦੇ ਸੀ ਉਹ ਵਧੀਆ ਲੱਗਿਆ ਕਿ ਇੱਥੋਂ ਵਾਲਾ?
ਇੱਥੋਂ ਵਾਲਾ।
ਆਪਦੇ ਯਾਰਾਂ ਦੋਸਤਾਂ ਨਾਲ ਮਨਾਏਗਾ ਨਾ। ਤੇ ਇਹਨਾਂ ਨੂੰ ਖਾਣ ਨੂੰ ਕੀ ਚੀਜ਼ ਦੇਂਗਾ?
ਦੱਸ ਦੇ ਪੁੱਤ।
ਹੂੰ ਕੇਲੇ ਤੇ ਫਰੂਟੀਆਂ, ਜਿਹੜੀਆਂ ਚੀਜ਼ਾਂ ਖਾਣ ਪੀਣ ਦੀਆਂ ਦਰਸ਼ਕੋ, ਇਹ ਆਹ ਵਾਲੀਆਂ ਤਾਂ ਹੀ ਲਿਆਂਦੀਆਂ ਜਾਂਦੀਆਂ ਨੇ ਵੀ ਇਹ ਬੱਚੇ ਪਹਿਲਾਂ ਜਿਹੜੇ ਹੈਗੇ ਆ ਆਰਥਿਕ ਤੌਰ ਤੇ ਗਰੀਬ ਪਰਿਵਾਰ ਹੈਗੇ ਨੇ, ਤੇ ਇਹਨਾਂ ਨੂੰ ਇਸ ਬਹਾਨੇ ਮੰਨ ਲਓ ਖੁਸ਼ੀ ਤਾਂ ਮਿਲਣੀ ਮਿਲਣੀ ਆ, ਉਹ ਚੀਜ਼ਾਂ ਵੀ ਜਾਂ ਕੋਈ ਛੋਲਿਆਂ ਦਾ ਗੱਟਾ ਦੇਤਾ ਕਿਸੇ ਨੇ ਜਾਂ ਫਰੂਟ ਦੇ ਤੇ, ਤਾਂ ਇਹਨਾਂ ਨੂੰ ਉਹੀ ਚੀਜ਼ਾਂ ਦਿੱਤੀਆਂ ਜਾਂਦੀਆਂ ਜਿਹੜੀਆਂ ਇਹਨਾਂ ਦੀ ਸਿਹਤ ਲਈ ਫਾਇਦੇਮੰਦ ਹੋਣ।
ਕੇਲੇ ਤੇ ਰੋਟੀਆਂ ਸੀ।
ਅਰਮਾਨ, ਤੁਸੀਂ ਵੀ ਆਏ ਪੁੱਤ ਦੋਨੇ।
ਇਸ ਤਰ੍ਹਾਂ ਨਹੀਂ ਹੈਗਾ ਵੀ ਕੇਕ ਜਾਂ ਕੋਈ ਕੋਕਾ ਕੋਲਾ ਜਾਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ, ਉਹ ਨਹੀਂ ਦਿੱਤੀਆਂ ਜਾਂਦੀਆਂ।
ਸ਼ੀਤਲ
ਦੋ ਬੇਟੀਆਂ ਵੀ ਨੇ ਜੀ ਸਤਨਾਮ ਸਿੰਘ ਦੀਆਂ, ਤੇ ਉਹ ਵੀ ਇੱਥੇ ਨੇ। ਖੁਸ਼ੀ ਦੀ ਗੱਲ ਇਹ ਆ ਵੀ ਇੱਥੇ ਆ ਜਾਓ ਵੀ ਇੱਕ ਪਰਿਵਾਰ ਦੇ ਚਾਰ ਬੱਚੇ ਖੇਡਣ ਆਉਂਦੇ ਹੈਗੇ।
ਆਏ ਪੁੱਤ, ਉਰੇ ਆਏ।
ਇੱਥੇ ਅੱਗੇ ਆ ਜਾਓ, ਅੱਗੇ ਆ ਜਾਓ।
ਬੋਲੂਗਾ ਵੀ।
ਹੂੰ ਕੀ ਕੀ ਨਾਮ ਆ ਬੇਟਾ?
ਜੈਸਮੀਨ ਕੌਰ ਜੀ।
ਕਿੰਨਾ ਟਾਈਮ ਹੋ ਗਿਆ?
ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਚਾਰ ਮਹੀਨੇ। ਤੇ ਹੁਣ ਕਿਵੇਂ ਲੱਗਦਾ ਫਿਰ, ਨੀਂਦ ਆ ਜਾਂਦੀ ਸੌਖੀ?
ਵਧੀਆ ਜੀ। ਹਾਂਜੀ।
ਤੁਹਾਡਾ ਕੀ ਨਾਮ ਆ?
ਰੂਬਨ ਜੀ।
ਕਿੰਨਾ ਟਾਈਮ ਹੋ ਗਿਆ?
ਚਾਰ ਮਹੀਨੇ।
ਚਾਰ ਮਹੀਨੇ। ਕੀ ਕੀ ਚੀਜ਼ਾਂ ਦੀ ਕਰਦੇ ਹੋ ਪ੍ਰੈਕਟਿਸ ਇੱਥੇ?
ਕਬੱਡੀ, ਰੇਸ, ਐਕਸਰਸਾਈਜ਼।
ਹਾਂਜੀ। ਰੇਸ ਕਿੰਨੇ ਮੀਟਰ ਦੀ ਰੇਸ?
ਸੌ ਦੋ ਸੌ।
ਸੌ ਦੋ ਸੌ। ਤੇ ਇਹ ਬਾਈ ਗਗਨ ਇਹ ਵਧੀਆ ਤਿਆਰੀ ਕਰਵਾਉਂਦਾ ਗਾ?
ਹਾਂਜੀ।
ਇੱਕ ਵਾਰੀ ਫੇਰ ਬਾਈ ਸਤਨਾਮ ਮਲੇਸ਼ੀਆ ਤੇ ਉਹਨਾਂ ਦੇ ਪਰਿਵਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਜਨਮ ਦਿਨ ਮਨਾਉਣਾ ਜ਼ਰੂਰੀ ਸਮਝਿਆ।
ਬੱਚੇ ਇੱਕ ਪਰਿਵਾਰ ਦੀ ਚਾਰ ਆ, ਸਭ ਤੋਂ ਮੇਨ ਖੁਸ਼ੀ ਦੀ ਗੱਲ ਤਾਂ ਇਹੀ ਹੈਗੀ। ਤੇ ਕੁੜੀਆਂ ਨੂੰ ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਮਾਹੌਲ ਸੇਫ ਨਹੀਂ ਜਾਂ ਘਰੋਂ ਘੱਟ ਨਿਕਲ ਦਿੰਦੇ ਆ ਪਰਿਵਾਰ, ਪਰ ਇੱਕ ਡੇਢ ਸਾਲ ਦੇ ਵਿੱਚ ਲੋਕਾਂ ਨੇ ਇੱਥੇ ਵਿਸ਼ਵਾਸ ਦਿਖਾਇਆ ਗਰਾਊਂਡ ਦੇ ਵਿੱਚ ਵੀ ਉਹ ਆਪਣੀਆਂ ਬੇਟੀਆਂ ਨੂੰ ਭੇਜਦੇ ਆ। ਤੇ ਜਿਵੇਂ ਹੁਣ ਵੀ ਕ੍ਰਾਸ ਕੰਟਰੀ ਲਾ ਕੇ ਆਏ ਆ, ਇਹਨਾਂ ਨਾਲ ਪੂਰੀ ਸੇਫਟੀ ਦੇ ਨਾਲ ਇਹਨਾਂ ਨੂੰ ਲੈ ਕੇ ਗਏ ਆ। ਤੇ ਰਾਤ ਨੂੰ ਵੀ ਜੇ ਕੋਈ ਜ਼ਿਆਦਾ ਥੋੜ੍ਹਾ ਹੁਣ ਲੇਟ ਹੋ ਜਾਂਦਾ ਸ਼ਾਮ ਨੂੰ, ਫਿਰ ਵੀ ਬੱਚਿਆਂ ਨੂੰ ਘਰ ਤੱਕ ਛੱਡ ਕੇ ਆਉਂਦੇ ਆ।
ਸੌ ਅੱਠ ਬੱਚੇ ਹੋ ਗਏ ਬੋਲੋ ਦਾ।
ਤੇ ਇੱਕ ਸੌ ਅੱਠ ਬੱਚੇ ਅੱਜ ਤੱਕ ਹੋ ਚੁੱਕੇ ਇਹਨਾਂ ਕੋਲੇ। ਅੱਗੇ ਜਿਹੜਾ ਟੂਰਨਾਮੈਂਟ ਆਊਗਾ ਉਹ ਵੀ ਦੱਸਾਂਗੇ ਤੇ ਪਰਿਵਾਰ ਨਾਲ ਵੀ ਥੋੜ੍ਹੀ ਗੱਲ ਕਰਵਾਵਾਂਗੇ ਤੁਹਾਡੀ। ਜਿਹੜੇ ਬੱਚਿਆਂ ਦੇ ਜਨਮ ਦਿਨ ਆ ਜੀ, ਉਹਨਾਂ ਦੇ ਦਾਦਾ ਜੀ ਨੇ ਆਪਣੇ ਨਾਲ, ਸਤਨਾਮ ਸਿੰਘ ਦੇ ਫਾਦਰ ਸਾਹਿਬ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਜੀਤ ਸਿੰਘ ਜੀ।
ਅੱਜ ਬੱਚਿਆਂ ਦੇ ਤੁਹਾਡੇ ਇੱਕ ਪਰਿਵਾਰ ਦੇ ਚਾਰ ਬੱਚੇ ਖੇਡਣ ਆਉਂਦੇ ਆ ਨਾ ਜੀ, ਪਹਿਲਾਂ ਤਾਂ ਇਹ ਖੁਸ਼ੀ ਵਾਲੀ ਗੱਲ ਆ।
ਹਾਂਜੀ ਹਾਂ, ਤੇ ਬਸ ਬਸ ਦੋ ਤਿੰਨ ਮਹੀਨੇ ਦਾ ਜੀ।
ਤੇ ਇਹ ਕਿਵੇਂ ਮਤਲਬ ਸ਼ੁਰੂ ਕਰਿਆ ਕੰਮ ਜੀ? ਅੱਛਾ ਜੀ। ਦੋ ਦੋ ਬੇਟੀਆਂ ਦੋ ਬੇਟੇ ਦੋਵੇਂ।
ਹਾਂ, ਦੋਨੋਂ, ਦੋ ਬੇਟੀਆਂ ਦੋ ਬੇਟੀਆਂ ਜੀ।
ਤੇ ਇਹ ਜਿਹੜਾ ਤਿਆਰੀ ਕਰਵਾਉਂਦਾ ਜੀ ਗਗਨ ਮੁੰਡਾ?
ਇਹ ਗਗਨ ਸਿੰਘ ਜੀ ਬਹੁਤ ਵਧੀਆ ਕਰਾਉਂਦਾ।
ਹਾਂਜੀ, ਮਤਲਬ ਕੋਈ ਸੱਟ ਫੇਟ ਬੱਚਿਆਂ ਨੇ ਜਾਂ?
ਨਾ ਨਾ, ਕੋਈ ਨਹੀਂ ਜੀ, ਕੋਈ ਆਪਦਾ ਕੰਮ ਕਰਦੇ ਆ ਜਿਹੜਾ ਕੋਈ ਸੱਟ ਫੇਟ ਵੱਜਦੀ ਆਪਦਾ ਕਰਦੇ ਹੈਗਾ ਦੇਖਭਾਲ।
ਅੱਛਾ ਜੀ।
ਹਾਂਜੀ।
ਤੇ ਬੱਚਿਆਂ ਨੇ ਇਹ ਤਾਂ ਨਹੀਂ ਘਰੇ ਘਰੇ ਜਾ ਕੇ ਕੋਈ ਕਿਹਾ ਸ਼ਿਕਾਇਤ ਲਾਈ?
ਨਾ, ਕੁਛ ਨਹੀਂ ਕਿਹਾ ਜੀ, ਖੁਸ਼ੀ ਮਨਾਉਂਦੇ ਹਾਂ ਅਸੀਂ ਸਾਰਾ ਪਰਿਵਾਰ, ਅਸੀਂ ਦਾਦਾ ਦਾਦੀ ਦੋਨੇ, ਮਤਲਬ ਇਹਨਾਂ ਦੇ ਬੱਚਿਆਂ ਦੇ।
ਅੱਛਾ ਜੀ।
ਅਸੀਂ ਅਸੀਂ ਵੀ ਖੁਸ਼ ਹੈਗੇ, ਚੌਵੀ ਘੰਟੇ ਨਿਗਾਹ ਰੱਖਦੇ ਹਾਂ।
ਹਾਂਜੀ
ਹਾਂ, ਹੋਰ ਖੁਸ਼ ਹਾਂ ਜਨਮ ਦਿਹਾੜੇ ਤੇ ਮੇਰੇ ਪੋਤਿਆਂ ਦੇ। ਹਾਂ, ਠੀਕ ਹੈ ਨਾ।
ਹਾਂਜੀ, ਠੀਕ ਹੈ ਜੀ।
ਇਹ ਬੱਚੇ ਆ, ਉਹਨਾਂ ਦੇ ਮਾਤਾ ਜੀ ਨੇ ਜੀ ਨਾਲ ਸਤਨਾਮ ਸਿੰਘ ਦੇ ਜੋ ਪਤਨੀ ਨੇ, ਤੇ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੇ ਇਹ ਤੁਹਾਨੂੰ ਕੋਈ ਫਰਕ ਲੱਗ ਰਿਹਾ ਜੀ ਇਹਨਾਂ ਦਾ ਪਹਿਲਾਂ ਨਾਲੋਂ?
ਹਾਂਜੀ ਹਾਂਜੀ, ਬਹੁਤ ਵਧੀਆ, ਬੱਚੇ ਬਹੁਤ ਐਕਟਿਵ ਹੋ ਗਏ ਨੇ ਪਹਿਲਾਂ ਨਾਲੋਂ।
ਅੱਛਾ ਜੀ।
ਹਾਂਜੀ।
ਤੇ ਪਹਿਲਾਂ ਤੁਸੀਂ ਘਰ ਦੇ ਵਿੱਚ ਮਨਾਉਂਦੇ ਸੀ ਨਾ ਜਨਮ ਦਿਨ?
ਹਾਂਜੀ ਸਰ, ਪਹਿਲਾਂ ਕਰਨ ਮਨਾਉਂਦੇ ਸੀ।
ਤੇ ਹੁਣ ਕੋਈ ਇਹਨਾਂ ਨੇ ਬੱਚਿਆਂ ਨੇ ਤਾਂ ਕਿਹਾ ਜਾਂ ਕਿਸ ਤਰ੍ਹਾਂ ਜੀ ਇਹ ਜਿਹੜਾ ਅੱਜ ਇੱਥੇ ਮਨਾ ਰਹੇ ਹੋ?
ਪਤਾ ਕੀ ਹੈ ਜੀ, ਤਿੰਨ ਤੋਂ ਚਾਰ ਮਹੀਨੇ ਹੋ ਗਏ ਬੱਚਿਆਂ ਨੂੰ ਆਉਂਦਿਆਂ ਨੂੰ। ਹੁਣ ਵੇਖਦੇ ਆ ਮਾਹੌਲ, ਹਰ ਕੋਈ ਇੱਥੇ ਆਉਂਦਾ, ਬਹੁਤ ਵਧੀਆ ਗੱਲ ਆ ਹਨਾ। ਦੇਖੋ ਦੇਖ ਫਿਰ ਤੁਹਾਨੂੰ ਪਤਾ ਜਿਵੇਂ ਜਿਵੇਂ ਦੇਖਦੇ ਆ ਉਵੇਂ ਆਪਾਂ ਵੀ ਸੋਚਿਆ ਵੀ ਚਲੋ ਆਪਾਂ ਬੱਚਿਆਂ ਨਾਲ ਸੈਲੀਬ੍ਰੇਟ ਕਰਦੇ ਹਾਂ।
ਇੱਥੇ?
ਘਰੇ ਕੀ ਹੈ, ਘਰੇ ਹੁਣ ਬੱਚੇ ਤਕਰੀਬਨ ਦਸ ਤੋਂ ਉਹਦੇ ਪੰਦਰਾਂ ਫਰੈਂਡ ਬੁਲਾ ਲੈਣਗੇ ਵੱਧ ਤੋਂ ਵੱਧ।
ਹਾਂਜੀ।
ਠੀਕ ਹੈ ਜੀ, ਇੱਥੇ ਹੁਣ ਦੇਖੋ ਤੁਸੀਂ ਬੱਚੇ ਬਹੁਤ ਸਾਰੇ ਬੈਠੇ ਨੇ, ਠੀਕ ਹੈ, ਇੰਨੇ ਸਾਰੇ ਬੱਚਿਆਂ ਨਾਲ ਮਿਲਾਵਾਂਗੇ ਤਾਂ ਬਹੁਤ ਹੀ ਖੁਸ਼ੀ ਦੀ ਗੱਲ ਆ।
ਤੇ ਬਾਹਰ ਤੋਂ ਵੀ ਮੰਨ ਲਓ ਤੁਹਾਡੇ ਹਸਬੈਂਡ ਵੀ ਇਹਨਾਂ ਨੂੰ ਸਪੋਰਟ ਕਰ ਰਹੇ ਨੇ ਜੀ, ਟੂਰਨਾਮੈਂਟ ਵੇਲੇ ਵੀ ਪੈਸੇ ਵਗੈਰਾ ਭੇਜਦੇ?
ਹਾਂਜੀ ਹਾਂਜੀ, ਦੇਖੋ ਜਿੱਥੋਂ ਤੱਕ ਵੀ ਹੁੰਦਾ ਉੱਥੋਂ ਤੱਕ ਕਰ ਰਹੇ ਹਾਂ, ਠੀਕ ਹੈ। ਆਪਾਂ ਇਹ ਨਹੀਂ ਕਹਿ ਰਹੇ ਵੀ ਆਪਾਂ ਬਹੁਤ ਹੀ ਕਰ ਰਹੇ ਹਾਂ, ਬਟ ਜਿੱਥੋਂ ਤੱਕ ਹੋ ਰਿਹਾ ਆਪਾਂ ਕਰ ਰਹੇ ਹਾਂ। ਹਾਂਜੀ।
ਤੇ ਅਹ ਤੁਹਾਡੀਆਂ ਬੇਟੀਆਂ ਵੀ ਆਉਂਦੀਆਂ ਨੇ ਖੇਡਣ?
ਹਾਂਜੀ ਸਰ, ਹਾਂਜੀ, ਬੇਟੀਆਂ ਵੀ।
ਜਿਵੇਂ ਬੱਚਿਆਂ ਨੂੰ ਘੱਟ ਮਤਲਬ ਕੱਢਦੇ ਆ ਪਰਿਵਾਰਾਂ ਦੇ ਵਿੱਚੋਂ ਆਪਾਂ।
ਅ, ਵੇਖੋ, ਅ, ਦੇਖਿਆ ਜਾਵੇ ਤਾਂ, ਸੋਚਿਆ ਜਾਵੇ ਤਾਂ ਬਹੁਤ ਕੁਛ ਆ, ਬਟ ਨਹੀਂ, ਬਹੁਤ ਵਧੀਆ, ਬਹੁਤ ਹੀ ਸੇਫ ਖਿਡਾਉਂਦੇ ਨੇ, ਬਹੁਤ ਵਧੀਆ। ਬੱਚੇ ਘਰੇ ਜਾ ਕੇ ਦੱਸਦੇ ਨੇ, ਬਹੁਤ ਵਧੀਆ, ਕਦੇ ਕੋਈ ਕੰਪਲੇਨ ਨਹੀਂ ਆਈ। ਬਹੁਤ ਵਧੀਆ ਜੀ, ਆਪਾਂ ਬਹੁਤ ਖੁਸ਼ ਹਾਂ ਬੱਚੇ ਇੱਥੇ ਆਉਂਦੇ ਨੇ।
ਪਰਿਵਾਰ ਮੇਨ ਗੱਲ ਕੀ ਹੈ, ਨਹੀਂ ਸੈਟੀਸਫਾਈਡ ਨੇ। ਜਿਵੇਂ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ ਹੈਗਾ ਤਾਂ ਬੱਚਿਆਂ ਨੂੰ ਹਰ ਕੋਈ ਇਹ ਚਾਹੁੰਦਾ ਹੁੰਦਾ ਵੀ ਚੱਲ ਘਰ ਦੇ ਨੇੜੇ ਤੇੜੇ ਖੇਡ ਲੈਣ ਜਾਂ ਕੋਈ ਜ਼ਿਆਦਾ ਦੂਰ ਨਾ ਜਾਣ। ਤਾਂ ਇੱਥੇ ਇਹ ਬਾਈ ਗਗਨ ਜਾਂ ਜਸਪਾਲ ਮੁੰਡਾ ਹੈਗਾ, ਇਹ ਨਿੰਮਾ ਫੌਜੀ, ਜਿਹੜੇ ਚਾਰ ਪੰਜ ਜਣਿਆਂ ਨੇ ਇਹ ਕੰਮ ਸ਼ੁਰੂ ਕਰਿਆ ਹੈਗਾ, ਇਹਨਾਂ ਦੀ ਮਿਹਨਤ ਸਦਕਾ ਪਿੰਡ ਦੇ ਲੋਕਾਂ ਦਾ ਵੀ ਇਹਤੇ ਵਿਸ਼ਵਾਸ ਬਣ ਗਿਆ ਤੇ ਸੌ ਤੋਂ ਵੱਧ ਜਿਹੜੇ ਬੱਚੇ ਇੱਥੇ ਪਹੁੰਚਣ ਲੱਗ ਗਏ। ਜਿਹੜਾ ਲਾਸਟ ਇੱਕ ਰੋਜ਼ਾ ਬਣਾਇਆ ਗਿਆ ਸੀਗਾ ਇੱਥੇ ਐਥਲੈਟਿਕ ਮੀਟ, ਉਹਦੇ ਵਿੱਚ ਵੀ ਪਿੰਡ ਦੇ ਲੋਕ ਆ ਕੇ ਇੱਥੇ ਬੈਠੇ ਰਹੇ ਲਗਾਤਾਰ, ਦੇਖੀ ਗਏ ਇਹਨਾਂ ਨੂੰ, ਤੇ ਤਾਂ ਕਰਕੇ ਇਹ ਵਿਸ਼ਵਾਸ ਬਣਿਆ। ਤੇ ਹੋਰ ਵੀ ਪਿੰਡਾਂ ਦੇ ਲੋਕ ਜਿਹੜੇ ਹੈਗੇ ਆ, ਤੇ ਇੱਕ ਦੋ ਮੁੰਡੇ ਹਰੇਕ ਪਿੰਡ ਦੇ ਵਿੱਚ ਹੁੰਦੇ ਆ ਮਿਹਨਤ ਵਾਲੇ ਨੌਜਵਾਨ, ਤਾਂ ਬਾਕੀ ਲੋਕ ਜੇ ਉਹਨਾਂ ਦਾ ਸਾਥ ਦੇਣ ਤਾਂ ਜਿਵੇਂ ਪਿੰਡ ਬੰਗੀ ਦੀਪਾ ਦੇ ਵਿੱਚ ਹੁਣ ਇਹ ਬੱਚੇ ਡੇਲੀ ਪ੍ਰੈਕਟਿਸ ਕਰਨ ਜਾਂਦੇ ਆ, ਉਸ ਤਰ੍ਹਾਂ ਤੁਸੀਂ ਵੀ ਆਪਦੇ ਪਿੰਡ ਦੇ ਵਿੱਚ ਵਧੀਆ ਗਰਾਊਂਡ ਨਾਲ ਬੱਚਿਆਂ ਨੂੰ ਜੋੜ ਸਕਦੇ ਹੋ ਤੇ ਉਹਨਾਂ ਤੋਂ ਨਸ਼ਿਆਂ ਤੋਂ ਬਚਾ ਸਕਦੇ ਹੋ, ਆਉਣ ਵਾਲੀ ਪੀੜ੍ਹੀ ਦਾ ਵਧੀਆ ਤਰੀਕੇ ਨਾਲ ਤੁਸੀਂ ਪਾਲਣ ਪੋਸ਼ਣ ਕਰ ਸਕਦੇ ਹੋ।
ਹੇ ਪ੍ਰਮਾਤਮਾ, ਸਾਡੇ ਭਰਾਵਾਂ ਦੀ ਲੰਮੀ ਉਮਰ ਕਰੀ, ਤਰੱਕੀਆਂ ਬਖਸ਼ੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨਾ, ਇਹਨਾਂ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀ। ਹੈਪੀ ਬਰਥਡੇ ਕਰੋ।
Thank you.
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ ਇਹਨਾਂ ਮੁੰਡਿਆਂ ਦਾ, ਠੀਕ ਹੈ, ਸਾਡੇ ਆਪਦੇ ਪਰਿਵਾਰ ਦੇ ਮੁੰਡੇ ਨੇ, ਜਿਵੇਂ ਕਿ ਗਗਨ, ਜਸਪਾਲ, ਨੀਮਾ ਫੌਜੀ।
ਹਾਂਜੀ।
ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਇਹਨਾਂ ਦਾ, ਠੀਕ ਹੈ ਜੀ, ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾਣ ਵਾਸਤੇ।
ਭੁੱਲਰ ਜੀ, ਅਸੀਂ ਵੀ ਧੰਨਵਾਦ ਕਰਦੇ ਹਾਂ ਬਾਈ ਸਤਨਾਮ ਮਲੇਸ਼ੀਆ ਭਾਬੀ ਜੀ, ਇਹਨਾਂ ਦੇ ਦਾਦਾ ਜੀ, ਇਹਨਾਂ ਦੇ ਚਾਰ ਬੱਚੇ ਹੁੰਦੇ ਵੀਰੇ। ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਆਪਦੇ ਦੋ ਬੇਟੇ ਦੋ ਬੇਟੀਆਂ ਆਉਂਦੇ ਨੇ। ਅਸੀਂ ਹੋਰ ਵੀ ਜਿਨ੍ਹਾਂ ਦੇ ਬੱਚੇ ਨਹੀਂ ਆਉਂਦੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਵਾਂਗੂ ਵਿਸ਼ਵਾਸ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਸਾਡੇ ਨਾਲ ਜੋੜੋ, ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਫਿਜ਼ੀਕਲ ਫਿੱਟ ਰਹਿ ਸਕਣ। ਆਉਣ ਵਾਲੇ ਸਮੇਂ 'ਚ ਕੰਪੀਟੀਸ਼ਨ ਜ਼ਮਾਨਾ ਗਾ ਵੀ ਕੋਈ ਵੀ ਬੱਚਾ ਫਿਜ਼ੀਕਲ ਤੋਂ ਬਿਨਾਂ ਕਿਤੇ ਵੀ ਅੱਗੇ ਨਹੀਂ ਜਾ ਸਕਦਾ। ਤੇ ਸਾਡੀ ਇਹੀ ਅਪੀਲ ਹੈ ਵੀ ਇਹ ਪਰਿਵਾਰ ਵਾਂਗੂ ਸਾਡੇ ਤੇ ਵਿਸ਼ਵਾਸ ਕਰਕੇ ਆਪਦੇ ਬੱਚਿਆਂ ਨੂੰ ਸਾਡੇ ਨਾਲ ਜੋੜਿਆ ਜਾਵੇ, ਗਰਾਊਂਡ ਨਾਲ ਜੋੜਿਆ ਜਾਵੇ। ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਪੂਰੀ ਟੀਮ ਜਿਵੇਂ ਦਾ ਵਰਕ ਕਰ ਰਹੀ ਹੈ, ਅਸੀਂ ਇਦੋਂ ਵੀ ਜ਼ਿਆਦਾ ਗੁੱਡ ਵਰਕ ਕਰਾਂਗੇ ਤੇ ਬੱਚਿਆਂ ਦੀ ਸੇਫਟੀ ਹੈ ਵੀ ਇਦੋਂ ਵੀ ਜ਼ਿਆਦਾ ਸੇਫਟੀ ਕਰਾਂਗੇ। ਬਈ ਆਉਣ ਵਾਲੇ ਸਮੇਂ 'ਚ ਅਸੀਂ ਕੈਮਰੇ ਲਵਾ ਰਹੇ ਹਾਂ ਸੀਸੀਟੀਵੀ ਤੇ ਵੀ ਹਰੇਕ ਵੀ ਕੋਈ ਵੀ ਵਾਈਫਾਈ ਨਾਲ ਕਨੈਕਟ ਕਰ ਲੇਗਾ, ਆਪਦੇ ਮੋਬਾਈਲ ਤੇ ਆਪਦੇ ਬੱਚੇ ਦੀ ਅਪਡੇਟ ਦੇਖ ਦੇਖ ਸਕਦਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਕੈਮਰੇ ਲਵਾ ਰਹੇ ਹਾਂ ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਆਪਦੇ ਬੱਚਿਆਂ ਨੂੰ ਇਹ ਗਰਾਊਂਡ ਨਾਲ ਜੋੜੋ। ਆਉਣ ਵਾਲਾ ਸਮਾਂ ਬਹੁਤ ਕੰਪੀਟੀਸ਼ਨ ਜ਼ਮਾਨਾ ਹੈ, ਬੱਚਿਆਂ ਨੂੰ ਸਟੱਡੀ ਵੀ ਜ਼ਰੂਰੀ ਹੈ, ਸਟੱਡੀ ਦੇ ਨਾਲ ਨਾਲ ਰਹਿਣਾ, ਫਿੱਟ ਰਹਿਣਾ ਵੀ ਜ਼ਰੂਰੀ ਹੈ। ਫਿਜ਼ੀਕਲ ਫਿੱਟ ਹੋਊਗਾ ਬੰਦਾ ਤਾਂ ਫੇਰ ਹੀ ਉਹ ਬਹੁਤ ਅੱਗੇ ਜਾ ਸਕਦਾ ਹੈ। ਧੰਨਵਾਦ ਭੁੱਲਰ ਜੀ।